ਜੋੜ ਮੇਲੇ ਦੌਰਾਨ ਅਹਿਮ ਅ, ਜੋ ਸੇਵਾਵਾਂ ਨਿਭਾਉਣ ਦੇ ਜਿਨ੍ਹਾਂ ਨੇ ਪ੍ਰੇਰਿਆ ਪਰਿਵਾਰਾਂ ਨੂੰ ਔਰ ਮੂਹਰੇ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਅ, ਭਰਪੂਰ ਸਹਿਯੋਗ ਲਿਆ ਸੰਗਤ ਤੋਂ, ਖੁਦ ਵੀ ਆਪਣਾ ਬਹੁਤ ਵੱਡਾ ਯੋਗਦਾਨ ਪਾਉਣ ਵਾਲੇ ਪ੍ਰਧਾਨ ਸ਼ੇਰ ਸਿੰਘ ਜੀ ਖਾਲਸਾ, ਅ, ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਸਿੰਘ ਮਹਿਲ ਕਲਾਂ ਸਾਡੇ ਨਾਲ ਜੁੜੇ ਹੋਏ ਨੇ। ਖਾਲਸੇ, ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਦੇ ਸਮਾਗਮ ਬਾਰੇ ਕੀ ਕਹਿਣਾ ਚਾਹੁੰਦੇ?
ਪਹਿਲਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਬੜਭਾਗਾ ਸਾਲਾਨਾ ਸਮਾਗਮ ਧੰਨ ਧੰਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਗਮਨ ਪੁਰਬ ਅਤੇ ਉਹਨਾਂ ਦੀ ਸੇਵਾਵਾਂ ਕਰਨ ਵਾਲੇ, ਵਾਪਸ ਇੱਥੇ ਮਹਿਲ ਕਲਾਂ ਲਿਆਉਣ ਵਾਲੇ ਛੇਵੇਂ ਪਾਤਸ਼ਾਹ ਨੂੰ, ਜੋ ਸ਼ਾਂਤੀ ਦੇ ਪੁੰਜ ਸਾਡੇ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਛੇਵੇਂ ਪਾਤਸ਼ਾਹ ਦੀ, ਉਹਨਾਂ ਦੀ ਉਹ ਰੱਬੀ ਰੂਹ ਬਾਬਾ ਕੜਾਹਾ ਮੱਲ ਜੀ, ਉਹਨਾਂ ਦੀ ਸੇਵਾਵਾਂ ਨੂੰ ਸਮਰਪਿਤ ਇਹ ਸਮਾਗਮ ਕੀਤਾ ਗਿਆ ਗਾ। ਸੋ ਤਿੰਨ ਰੋਜ਼ਾ ਸਮਾਗਮ ਸੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਪ੍ਰੋਗਰਾਮ ਚੱਲ ਕੇ ਸਮਾਪਤ ਹੋਇਆਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਅੰਤਰ ਕਮੇਟੀ ਮੈਂਬਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਪਰਮਜੀਤ ਸਿੰਘ ਖਾਲਸਾ ਬਰਨਾਲਾ, ਇਹਨਾਂ ਜੀ ਦਾ, ਜਿਨ੍ਹਾਂ ਨੇ ਸਾਰਾ ਪ੍ਰੋਗਰਾਮ ਇਹ ਉਲੀਕਦੇ ਆ। ਸਾਨੂੰ ਬੜਾ ਇਹਨਾਂ ਦੇ ਮੁਤਾਬਕ ਇਹ ਚੱਲਦੇ ਆ, ਸਾਰਾ ਪ੍ਰੋਗਰਾਮ ਇਹਨਾਂ ਦਾ ਹੁੰਦਾਗਾ। ਸੋ ਇਹਨਾਂ ਦਾ ਅਸੀਂ ਤਹਿ ਦਿਲੋਂ ਸਾਰੇ ਧੰਨਵਾਦ ਕਰਦੇ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਇੰਚਾਰਜ ਸਰਨਾਥ ਸਿੰਘ ਜੀ ਹਮੀਦੀ, ਇਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਬੜੀਆਂ ਸੇਵਾਵਾਂ ਨਿਭਾਈਆਂ ਆ ਕੇ। ਸਰਦਾਰ ਸੁਖਵਿੰਦਰ ਸਿੰਘ ਜੀ ਸੁੱਖਾ, ਕਬੀਰ ਸਿੰਘ ਜੀ ਟਵਾਣਾ, ਸਾਰੇ ਜਿਹੜੇ ਬੜਾ ਸਹਿਯੋਗ ਦਿੱਤਾਗਾ, ਸਾਰਿਆਂ ਦਾ ਅਸੀਂ ਦੋਵੇਂ ਗ੍ਰਾਮ ਪੰਚਾਇਤਾਂ ਦਾ, ਮੀਰੀ ਪੀਰੀ ਸੇਵਾ ਲਹਿਰ ਦਾ, ਬਾਬਾ ਕੜਾਹ ਦੀ ਅੰਸਵਾਂਸ ਵਿੱਚੋਂ ਸਾਰਿਆਂ ਪਰਿਵਾਰਾਂ ਦਾ ਬਹੁਤ ਧੰਨਵਾਦ। ਸੇ ਆਸ ਕਰਦੇ ਹਾਂ, ਅਰਦਾਸ ਬੇਨਤੀ ਕਰਦੇ ਹਾਂ, ਇਸੇ ਤਰ੍ਹਾਂ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਇਸ ਤਰ੍ਹਾਂ ਆਪਾਂ ਸਾਲਾਨਾ ਸਮਾਗਮ ਮਨਾਉਂਦੇ ਰਹੀਏ, ਆਪਸ ਵਿੱਚ ਏਕਤਾ ਇਤਫਾਕ ਸਾਡਾ ਸਾਰਿਆਂ ਦਾ ਬਣਿਆ ਰਹੇ। ਸੋ ਇਸ ਤਰ੍ਹਾਂ ਵੱਧ ਚੜ੍ਹ ਕੇ ਅਸੀਂ ਸੇਵਾ ਕਰੀਏ, ਇਸ ਤਰ੍ਹਾਂ ਅਸੀਂ ਜੋੜ ਮੇਲੇ ਮਨਾਉਂਦੇ ਰਹੀਏ। ਫਿਰ ਸਾਰਿਆਂ ਸੰਗਤਾਂ ਦਾ ਜਿਨ੍ਹਾਂ ਨੇ ਸੇਵਾਵਾਂ ਕੀਤੀ, ਮਾਇਆ ਭੇਜੀ, ਰਸਦਾਂ ਭੇਜੀਆਂ, ਆਏ ਆ, ਸਾਰਿਆਂ ਨੇ ਸੁਣਿਆ, ਰਾਗੀ ਢਾਡੀ ਕਵੀਸ਼ਰ ਪ੍ਰਚਾਰਕਾਂ ਦੇ ਜਿੰਨੇ ਵੀ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।